ਸਤਿ ਸ਼੍ਰੀ ਅਕਾਲ ਦੋਸਤੋ, ਅਸੀਂ ਖੜੇ ਹਾਂ ਬਰਨਾਲਾ ਦੇ ਬਾਬਾ ਡੇਰਾ Harbhajan ਦਾਸ। ਕਹਿੰਦੇ ਆ ਜੀ ਕੱਲੀ ਦਵਾਈ ਨਹੀਂ, ਨਾਲ ਦਵਾਵਾਂ ਵੀ ਕੰਮ ਕਰਦੀਆਂ ਨੇ। ਬੜੀ ਮਿਹਰ ਹੈ, ਸੁਣਿਆ ਇਸ ਡੇਰੇ ਤੇ ਬੜੀ ਮਿਹਰ ਆ। ਤੇ ਹੁਣ ਉਹਨਾਂ ਦੇ ਚੇਲੇ ਜਿਹੜੇ ਬ- ਬਾਬਾ ਜੀ ਹੁੰਦੇ ਸੀ ਇੱਥੇ, ਬਾਬਾ ਸਰਪ੍ਰਸਤ ਮਹੰਤ ਵਿਕਰਮ ਦਾਸ, ਡੇਰਾ ਬਾਬਾ Harbhajan ਦਾਸ ਦੱਸਿਆ, ਤੇ ਉਹਨਾਂ ਦੇ ਚੇਲੇ ਨੇ ਜਿਹੜੇ ਆਪਣੀ ਗੁਰੂ ਵਿਦਿਆ, ਗੁਰੂ ਦੇ ਆਸ਼ੀਰਵਾਦ ਨਾਲ ਲੋਕਾਂ ਦਾ ਵੱਡੇ ਤੋਂ ਵੱਡਾ ਫਸਿਆ ਹੋਇਆ ਇਲਾਜ ਕਰਦੇ ਨੇ। ਆਓ ਤੁਹਾਨੂੰ ਮਿਲਾਉਂਦੇ ਹਾਂ ਬਾਬਾ ਜੀ ਨਾਲ। ਅੱਛਾ, ਗਠੀਏ ਦੀ ਪ੍ਰੋਬਲਮ ਹੈ?
ਹਾਂ, ਇਹ ਗਠੀਏ ਦੀ ਬਹੁਤ ਦਵਾਈ ਲਈ ਹੈ।
ਕਿੱਥੋਂ ਲਈ ਤੁਸੀਂ ਦਵਾਈ?
ਦਵਾਈ ਜੀ ਪੀਜੀਆਈ ਜਾਂਦੇ ਨੇ ਬਹੁਤ।
ਆਮ ਬਲਾਂ ਨਾਲ ਗਠੀਏ ਕਰਕੇ ਮੁੜ ਗਏ?
ਇਹ ਗਠੀਆਂ ਕਰਕੇ, ਗਠੀਏ ਕਰਕੇ, ਹਾਂ।
ਹੁਣ ਕਿੰਨਾ ਟਾਈਮ ਹੋ ਗਿਆ ਦਵਾਈ ਖਾਂਦੇ ਨੂੰ?
ਹੁਣ ਮੈਨੂੰ ਸੱਤ ਐਤਵਾਰ ਹੋ ਗਏ ਉਹਦੇ ਆਉਂਦੇ ਨੂੰ।
ਫਰਕ ਪਿਆ?
ਤੇ ਹਾਂ, ਵੀ ਉਹ ਐਂ ਦਰਦ ਤਾਂ ਬਹੁਤ ਹੁੰਦਾ ਤੇ ਉਹ ਐਂ ਮਾੜਾ ਫਰਕ ਲੱਗਦਾ, ਬੇਹੋਸ਼ ਜੀ ਹੋ ਗਈ।
ਹਾਂਜੀ।
ਹਾਂ।
ਪਹਿਲਾਂ ਨਾਲੋਂ?
ਹਾਂ, ਬੇਹੋਸ਼ ਜੀ ਹੋ ਗਈ।
ਅੱਛਾ, ਪਹਿਲਾਂ ਬੇਹੋਸ਼ ਹੋ ਜਾਂਦੇ ਨੇ?
ਪਹਿਲਾਂ ਉਹ ਸੀ ਨਾ।
ਅੱਛਾ।
ਹਾਂ।
ਬੋਲਿਆ ਨਹੀਂ ਜਾਂਦਾ?
ਬੋਲਿਆ, ਹਾਂ।
ਪੀਜੀਆਈ ਦਿਖਾਇਆ ਸੀਗਾ?
ਬਹੁਤ।
ਕਿੰਨੇ ਸਾਲ ਹੋ ਗਏ?
ਹੁਣ ਤਾਂ ਹੋ ਗਏ ਬਾਰਾਂ ਹੋ ਗਏ, ਹਾਂ।
ਹੁਣ ਇੱਥੇ ਸੱਤ ਐਤਵਾਰ ਹੋਏ ਨੇ।
ਇੱਥੇ ਸੱਤ ਹੋ ਗਏ।
ਯੂਰੀਆ ਵੱਧ।
ਓਕੇ, ਕਿਆ ਫਰਕ ਆ?
ਹਾਂਜੀ, ਹੁਣ ਫਰਕ ਹੈ।
ਪਹਿਲਾਂ ਕਿੱਥੋਂ ਲਈ ਦਵਾਈ?
ਪਹਿਲਾਂ ਸੀ ਰਾਮਪੁਰ ਲਈ।
ਤੁਸੀਂ ਕਿੱਥੋਂ ਆਏ ਹੋ ਜੀ?
ਮੈਂ ਜੀ ਜਮਨਾ ਨਗਰ ਤੋਂ ਆਈ ਹਾਂ, ਪਰ ਰਹਿੰਦੀ ਮੈਂ ਅਮਰੀਕਾ ਹੈ। ਮੇਰੇ ਤਕਲੀਫ ਸੀ, ਮੋਢੇ ਦੀ ਸਰਜਰੀ ਹੋਈ ਸੀ, ਉਹ ਉੱਤੇ ਨਹੀਂ ਉੱਠਦੀ ਉੱਠਦੀ ਸੀ ਬਾਂਹ। ਦੂਸਰਾ ਮੈਂ ਬਾਂਹ ਨਹੀਂ ਸੀ ਮੇਰੀ ਉੱਠਦੀ, ਹੁਣ ਮੇਰੀ ਬਾਂਹ ਵੀ ਕੰਮ ਕਰਨ ਲੱਗ।
ਬਾਂਹ ਚੱਕ ਕੇ ਦਿਖਾਓ ਬਾਂਹ ਦੀ। ਹੁਣ ਤੁਸੀਂ ਕਿਵੇਂ ਠੀਕ ਹੋ?
ਮੈਂ ਬਹੁਤ ਜ਼ਿਆਦਾ ਠੀਕ।
ਮਾਤਾ ਜੀ, ਕੀ ਤੁਹਾਨੂੰ ਪ੍ਰੋਬਲਮ ਸੀਗੀ?
ਮੇਰੇ ਜੀ ਜੋੜ ਦੁਖਦੇ ਸੀਗੇ, ਉਹ ਫਿਰ ਮੈਂ ਨਾਲ ਥੌਲਾ ਕਰਾਇਆ, ਨਾਲੇ ਦਵਾਈ ਖਾਧੀ, ਉਹਦੇ ਨਾਲ ਮੈਨੂੰ ਫਰਕ ਪਿਆ।
ਤੁਸੀਂ ਹੁਣ ਹੁਣ ਤੱਕ ਕਿੱਥੋਂ ਕਿੱਥੋਂ ਦਵਾਈ ਖਾਧੀ ਆ?
ਸੰਗਰੂਰੋਂ ਪ੍ਰਾਈਵੇਟ ਹਸਪਤਾਲ ਤੋਂ ਖਾਧੀ, ਬਾਂਸਲ ਤੋਂ।
ਹੋਰ?
ਹੋਰ ਪਟਿਆਲੇ ਵੀ ਲਈ ਸੀ ਮੈਂ।
ਅੱਛਾ, ਤੁਹਾਨੂੰ ਕਿੰਨੀ ਕੁ ਪ੍ਰੋਬਲਮ ਸੀ ਗਠੀਏ ਦੀ, ਸਰਵਾਈਕਲ ਦੀ?
ਸਰਵੈਕਲ ਦਾ ਤਾਂ ਮੈਨੂੰ ਪਤਾ ਨਹੀਂ ਸੀ ਲੱਗਿਆ ਜੀ, ਗਠੀਏ ਦਾ ਜ਼ਰੂਰ ਸੀਗਾ ਵੀ ਗਠੀਏ ਦੇ ਮੇਰੇ ਜੋੜ ਬਹੁਤ ਦਰਦ ਕਰਦੇ ਸੀ।
ਤੁਹਾਨੂੰ ਚੱਕਰ ਆਉਂਦੇ ਸੀਗੇ?
ਹਾਂਜੀ, ਚੱਕਰ ਵੀ ਆਉਂਦੇ।
ਸਿਰ ਦੁਖਦਾ ਸੀਗਾ?
ਸਿਰ ਤਾਂ ਵਾਧੂ ਦੁਖਦਾ ਸੀ।
ਹੁਣ ਤੁਹਾਨੂੰ ਆਪਾਂ ਕੋਈ ਦਵਾਈ ਦਿੱਤੀ ਹੈ ਸਿਰ ਦੁਖਦੇ ਦੀ ਜਾਂ ਦਰਦਾਂ ਦੀ?
ਨਾ ਜੀ, ਸਿਰ ਤਾਂ ਨਹੀਂ ਉਦੋਂ ਦਾ ਦੁਖਿਆ ਜੀ।
ਹੁਣ ਤੁਸੀਂ ਠੀਕ ਹੋ?
ਹਾਂਜੀ, ਹੁਣ ਠੀਕ ਹੈ ਜੀ।
ਕੀ ਦੱਸੋਗੇ ਲੋਕਾਂ ਨੂੰ?
ਲੋਕਾਂ ਨੂੰ ਇਹੀ ਦੱਸਾਂਗੇ ਵੀ ਉੱਥੇ ਜਾਓ, ਬਰਨਾਲੇ ਉਹਨਾਂ ਕੋਲ ਜਾਓ ਵੀ ਬਹੁਤ ਵਧੀਆ।
ਬਰਨਾਲੇ ਡੇਰੇ ਭਜਨ ਦਾਸ ਜੀ ਦੇ।
ਹਾਂਜੀ। ਹਾਂਜੀ, Harbhajan ਦਾਸ ਦੇ ਡੇਰੇ 'ਚ ਜਾਓ ਵੀ ਉੱਥੇ ਬਹੁਤ ਵਧੀਆ ਆਰਾਮ ਆਉਂਦਾ।
ਠੀਕ ਹੈ ਜੀ।
ਵੀ ਅਸੀਂ ਉੱਥੋਂ ਠੀਕ ਹੋਏ ਹਾਂ।
ਹੁਣ ਤੁਸੀਂ ਅੱਗੇ ਨੂੰ ਕਿੰਨਾ ਠੀਕ ਮਹਿਸੂਸ ਕਰਦੇ ਹੋ?
ਅੱਗੇ ਨਾਲ ਤਾਂ ਬਹੁਤ ਜ਼ਿਆਦਾ ਕਰਦੇ।
ਠੀਕ ਹੋ?
ਹਾਂਜੀ।
ਆਪਾਂ ਤੁਹਾਨੂੰ ਕੋਈ ਦਵਾਈ ਤਾਂ ਦਿੱਤੀ ਨਹੀਂ ਗੀ?
ਨਾ ਜੀ।
ਕੋਈ ਉਹ ਇੰਜੈਕਸ਼ਨ ਨਹੀਂ ਲਾਇਆ, ਕੁਛ ਨਹੀਂ ਲਾਇਆ?
ਨਾ ਜੀ।
ਥੈਰੇਪੀ ਕੀਤੀ ਹੈ ਜਾਂ ਥੋਲੇ ਪਾਏ ਨੇ?
ਹਾਂਜੀ।
ਠੀਕ ਹੈ ਜੀ।
ਹਾਂਜੀ ਵੈਦ ਸਾਹਿਬ।
ਹਾਂਜੀ।
ਕਿਹੜੀ ਕਿਹੜੀ ਬਿਮਾਰੀਆਂ ਦਾ ਇਲਾਜ ਕਰਦੇ ਹੋ ਤੁਸੀਂ?
ਅਮ ਸਾਡੇ ਕੋਲ ਗਠ- ਕੋਈ ਵੀ ਮਰੀਜ਼ ਭੇਜੋ, ਹਾਂਜੀ, ਜੋ ਕਿ ਪੈਸੇ ਦੇ ਸਕਦਾ ਤਾਂ ਵੀ ਠੀਕ ਆ, ਨਹੀਂ ਤਾਂ ਵੀ ਠੀਕ ਆ, ਠੀਕ ਆ ਜੀ। ਬੇਸਹਾਰਾ ਨੂੰ ਫ੍ਰੀ ਦਿੰਦੇ ਆ। ਜੇ ਕਿ- ਕਿਸੇ ਨੂੰ ਗਠੀਆ ਗਾ, ਹਨਾ ਜੀ, ਹੱਥ ਹੌਲੇ ਪਾਉਂਦੇ ਆ, ਜਿੰਨਾ ਮਰਜ਼ੀ ਜੁੜਿਆ ਮਰੀਜ਼ ਪਿਆ ਗਿਆ ਸਾਡੇ ਕੋਲ ਭੇਜ ਦਿਓ, ਅਸੀਂ ਤੋਰ ਕੇ ਭੇਜਾਂਗੇ।
ਕਿਸੇ ਨੂੰ।
ਗਰੰਟੀ ਦਿੰਦੇ ਹੋ ਇਸ ਗੱਲ ਦੀ?
ਹਾਂਜੀ।
ਮੈਂ ਤੁਸੀਂ ਇਸ ਗੱਲ ਦੀ ਗਰੰਟੀ ਕਰਦੇ, ਜਿਵੇਂ ਪੀਜੀਆਈ 'ਚ ਮਾਤਾ ਜੀ ਦਾ ਇਲਾਜ ਨਹੀਂ ਹੋਇਆ, ਤੁਸੀਂ ਕਰ ਦੋਗੇ?
ਨਹੀਂ, ਮੈਨੂੰ ਹੋ ਗਏ ਅਠਾਨਵੇਂ ਦਾ ਕੰਮ ਕਰ ਰਿਹਾ ਮੈਂ। ਪਹਿਲਾਂ ਸਾਡੇ ਸੰਤਾਂ ਸੰਤਾਂ ਦਾ ਹੁੰਦਾ ਸੀਗਾ ਮੈਂ, ਠੀਕ ਹੈ ਜੀ। ਹੁਣ ਲਾ ਲਓ ਅਠਾਨਵੇਂ ਤੇ ਦੋ ਹਜ਼ਾਰ ਬਾਈ ਦੇ ਕਿੰਨੇ ਸਾਲ ਹੋ ਗਏ, ਠੀਕ ਆ।
ਕੰਮ ਕਰ।
ਇਹ ਸਾਨੂੰ ਅਸੀਂ ਕਦੇ ਐ ਨਹੀਂ ਕਿਹਾ ਵੀ ਸਾਡੇ ਕੋਲ ਬਹੁਤ ਆਏ, ਸੁਸਾਇਟੀਆਂ ਆਈਆਂ, ਦੇਖ ਕੇ ਗਈਆਂ, ਫਿਰ ਆਪਦੇ ਮਰੀਜ਼ ਭੇਜੇ ਉਹਨਾਂ ਨੇ ਇੱਥੇ ਆਪਦੇ।
ਆਹ ਬੀਬੀ ਦਾ ਕਾਹਦਾ ਇਲਾਜ ਕਰ ਰਹੇ?
ਇਹਨਾਂ ਦਾ ਗਠੀਏ ਦਾ ਕਰਦੇ ਆ ਜੀ।
ਨਾਲ ਦਵਾਈ ਤੇ ਨਾਲ ਦਵਾਵਾਂ ਦੋਨੇ ਚੀਜ਼ਾਂ ਕਰਦੇ ਹੋ।
ਨਾਲ ਦਵਾਵਾਂ ਸਭ।
ਹੋਰ ਕਿਹੜੀ ਕਿਹੜੀ ਚੀਜ਼ ਦਾ ਇਲਾਜ ਤੁਹਾਡੇ?
ਸਾਡੇ ਕੋਲ ਗਠੀਆ, ਪੱਥਰੀ, ਬਿਨਾਂ ਆਪਰੇਸ਼ਨ ਕੋਈ ਵੀ ਪੱਥਰੀ ਆ, ਬਵਾਸੀਰ ਦਾ ਸਾਡੇ ਕੋਲ ਭੇਜੋ। ਜੇ ਕਿਸੇ ਨੂੰ ਆਪਰੇਸ਼ਨ ਰਿਕਮੈਂਡ ਕਰਤਾ, ਸਾਡੇ ਕੋਲ ਉਹ ਭੇਜੋ, ਠੀਕ ਹੈ ਜੀ। ਕੋਈ ਵੀ ਤੁਹਾਡਾ ਮਰੀਜ਼ ਸੀਰੀਅਸ ਆ, ਸਾਡੇ ਕੋਲ ਭੇਜ ਦਿਓ, ਬਾਬਾ ਜੀ ਦੀ ਕਿਰਪਾ ਨਾਲ ਸਭ ਠੀਕ ਹੁੰਦਾ ਗਾ। ਹੁਣ ਲਾਸਟ ਵੀਕ ਮੇਰੇ ਕੋਲ ਅਮਰੀਕਾ ਤੋਂ ਆਏ ਸੀਗੇ, ਆਂਟੀ ਆਏ ਸੀ, ਮੇਰੇ ਦੋਸਤ ਦੇ ਮਾਸੀ ਵੀ ਸੀਗੇ, ਜੋ ਕਿ ਉਹ ਕਹਿੰਦੇ ਵੀ ਮੈਂ ਬਹੁਤ ਠੀਕ ਆ। ਉਹ ਹੋਰ ਤਾਂ ਉਹ ਕਹਿੰਦੇ ਵੀ ਸਾਡੇ ਨਾਲ ਚੱਲੋ ਅਮਰੀਕਾ। ਮੈਂ ਕਿਹਾ ਵੀ ਇੱਥੇ ਸੇਵਾ ਕੌਣ ਕਰੂ ਹੈ ਜੀ, ਸਾਡਾ ਤਾਂ ਇੱਥੇ ਅਮਰੀਕਾ ਗਾ। ਤੇ ਲਾਸਟ ਦੋ ਵੀਕ ਕੈਨੇਡਾ ਤੋਂ ਆਏ ਸੀਗੇ, ਉਹ ਕਹਿੰਦੇ ਸਾਡੇ ਨਾਲ ਚੱਲੋ।
ਦੁਨੀਆ ਚੰਨ ਤੇ ਪਹੁੰਚ ਗਈ, ਤੁਸੀਂ ਹਾਲੇ ਵੀ ਇਹਨਾਂ 'ਚ ਯਕੀਨ ਰੱਖਦੇ ਥੋਲੇ ਕੱਪੜਿਆਂ ਜਿਹਦੇ ਨਾਲ ਮਤਲਬ ਫਰਕ ਪੈਂਦਾ ਹੈ?
ਮਹਾਰਾਜ, ਜੇ ਪੈਂਦਾ ਗਾ ਤਾਂ ਹੀ, ਜੇ ਪੈਂਦਾ ਗਾ ਤਾਂ ਹੀ ਜਨਤਾ ਠੀਕ ਹੁੰਦੀ ਆ, ਨਹੀਂ ਅਸੀਂ ਕਿਹੜਾ ਉਹ ਕਰਦੇ ਆ ਹੈ ਜੀ।
ਪੁਰਾਤਨ ਧਰਮ।
ਬਾਬਾ ਸ੍ਰੀ ਚੰਦ ਜੀ ਦਾ ਸਾਡੇ ਤੇ ਆਸ਼ੀਰਵਾਦ ਆ, ਠੀਕ ਹੈ ਜੀ। ਮੈਨੂੰ ਅਠਾਨਵੇਂ ਦਾ ਮੈਂ ਮੈਂ ਕਰੀ ਜਾਂਦਾ ਗਾ। ਪਹਿਲਾਂ ਮੈਂ ਵੀ ਨਹੀਂ ਮੰਨਦਾ ਸੀਗਾ ਇਹੋ ਜਿਹਾ ਕੁਛ, ਮੈਂ ਵੀ ਬਹੁਤ ਉਹ।